ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਕਹਿੰਦੇ ਸੀ ਭਾਈ Amritpal Singh ਬਾਹਰ ਨਹੀਂ ਆ ਸਕਦਾ, ਤਾਂ ਹੁਣ ਭਾਈ Amritpal Singh ਦੇ ਬਾਹਰ ਆਉਣ ਦੀ ਘੰਟੀ ਖੜਕ ਗਈ ਹੈ। ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਦਾ ਕੀ ਹਸ਼ਰ ਹੋਇਆ, ਇਹ ਵੀ ਸੁਣ ਲਓ ਜਰਾ। ਇੱਕ ਵੀਡੀਓ ਆ ਰਹੀ ਹੈ ਮੇਰੇ ਕੋਲ, ਮੇਰੇ ਹੱਥ ਦੇ ਵਿੱਚ, ਜਿਹਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਯਾਨੀ ਸਾਡੇ ਪੰਜਾਬ ਦੇ ਸਪੀਕਰ ਸਾਹਿਬ, ਉਹਨਾਂ ਦੀ ਗਾਲਮ ਗਾਲੀ ਹੋ ਗਏ ਨੇ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਬਹੁਤ ਵੱਡੀ ਲੜਾਈ ਛਿੜ ਗਈ ਹੈ। ਕਿਹਨੇ ਰੌਲਾ ਪਵਾ ਦਿੱਤਾ? ਪੰਜਾਬ ਦੇ ਵਿੱਚ ਇੱਕ ਐਸੀ ਪਾਰਟੀ ਦੀ ਇੱਕ ਸੱਤਿਆਨਾਸ਼ ਹੋਣ ਜਾ ਰਿਹਾ, ਕਿਵੇਂ ਹੋਣ ਜਾ ਰਿਹਾ, ਪੂਰੀ ਖਬਰ ਤੁਹਾਡੇ ਸਾਹਮਣੇ ਧਰੂੰਗਾ। ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਇਹੀ ਦਾਅਵਾ ਕੀਤਾ ਸੀ ਕਿ ਅਸੀਂ ਭਾਈ Amritpal Singh ਨੂੰ ਬਾਹਰ ਨਹੀਂ ਆਉਣ ਦਿੰਦੇ, ਪਰ ਹੁਣ ਬਾਹਰ ਆਉਣ ਦਾ ਜਿਹੜਾ ਰਸਤਾ ਹੈ ਉਹ ਵੀ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ। ਔਰ ਦੂਸਰੇ ਪਾਸੇ ਜਿਹੜਾ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਔਰ ਕੁਲਤਾਰ ਸਿੰਘ ਸੰਧਵਾਂ ਪੰਜਾਬ ਦੇ ਸਪੀਕਰ ਸਾਹਿਬ ਨੇ ਸਾਡੇ ਵਿਧਾਨ ਸਭਾ ਦੇ, ਇਹਨਾਂ ਦੋਵਾਂ ਦੇ ਵਿੱਚ ਦਰਅਸਲ ਇੱਕ ਬਹੁਤ ਵੱਡੀ ਲੜਾਈ ਛਿੜ ਗਈ ਹੈ। ਪੂਰੀ ਵੀਡੀਓ ਦਿਖਾਉਣ ਜਾ ਰਿਹਾ ਕਿਉਂਕਿ ਇਹਦੇ ਵਿੱਚ Amritpal Singh ਨੂੰ ਲੈ ਕੇ ਵੀ ਬਹੁਤ ਵੱਡਾ ਮੈਸੇਜ ਹੈ। ਔਰ ਦੂਸਰੇ ਪਾਸੇ ਸਬੂਤਾਂ ਦੇ ਆਧਾਰ ਤੇ ਜਿਹੜੀ ਮੈਂ ਤੁਹਾਨੂੰ ਅੱਜ ਗੱਲ ਦਿਖਾਉਣੀ ਹੈ, ਇੱਕ ਬੰਦੇ ਨੇ ਇਹਨਾਂ ਦੇ ਵਿੱਚ ਲੜਾਈ ਪਵਾ ਦਿੱਤੀ ਹੈ ਜਿਹਦਾ ਨਾਮ ਹੈ ਬਲਕਾਰ ਸਿੰਘ ਸਿੱਧੂ, ਯਾਨੀ ਇਹਨਾਂ ਦੇ ਇੱਕ ਐਮਐਲਏ ਰਾਮਪੁਰਾ ਫੂਲ ਤੋਂ, ਉਹਨਾਂ ਨੇ ਇੱਕ ਪੱਤਰਕਾਰ ਦੇ ਨਾਲ ਪੰਗਾ ਲੈ ਲਿਆ ਔਰ ਉਸ ਨੂੰ ਉਹ ਪ- ਪੰਗਾ ਬਹੁਤ ਜ਼ਿਆਦਾ ਭਾਰਾ ਪੈ ਗਿਆ। ਕਿਉਂ ਪੈ ਗਿਆ? ਉਹਨੇ ਇੱਕ ਪਰਚਾ ਕਰਵਾ ਦਿੱਤਾ। ਅੱਗੇ ਤੁਸੀਂ ਆਪ ਹੀ ਸੁਣ ਲਓ, ਕੁਲਤਾਰ ਸਿੰਘ ਸੰਧਵਾਂ ਤੇ ਸੀਐਮ ਮਾਨ, ਇਹ ਦੋਵਾਂ ਦੇ ਵਿੱਚ ਪਾੜ ਕਿਵੇਂ ਪੈ ਗਈ ਔਰ ਗਾਲਮ ਗਾਲੀ ਕਿਵੇਂ ਹੋ ਗਏ ਨੇ। ਬਹੁਤ ਵੱਡੀ ਯਾਨੀ ਇੱਕ ਅਪਡੇਟ ਔਰ ਜਿਹੜਾ ਗਾਲਮ ਗਾਲੀ ਹੋਇਆ ਸਾਰਾ ਮਾਮਲਾ, ਪੂਰੀ ਖਬਰ ਸੁਣ ਲਓ। ਇਹਨਾਂ ਦੇ ਐਮਐਲਏ ਵੀ ਕੀ ਕਰ ਰਹੇ ਨੇ ਔਰ ਦੂਸਰੇ ਪਾਸੇ ਭਗਵੰਤ ਮਾਨ ਔਰ ਕੁਲਤਾਰ ਸਿੰਘ ਸੰਧਵਾਂ, ਇਹ ਪੂਰੀ ਸਰਕਾਰ ਡਿੱਗਣ ਜਾ ਰਹੀ ਹੈ। ਔਰ ਦੂਜੇ ਪਾਸੇ Amritpal Singh ਦੀ ਜਿਹੜੀ ਅਪਡੇਟ ਹੈ ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਮੈਂ ਇਸ ਗੱਲ ਦਾ ਦਾਅਵਾ ਕਰਦਾ ਹੈਗਾ ਵੀ ਅਗਰ ਕੋਈ ਵੀ ਐਡੀਟਿੰਗ ਨਿਕਲ ਜੇ ਇਹਦੇ ਵਿੱਚ, ਤਾਂ ਜੋ ਵੀ ਸਜ਼ਾ ਹੋਊਗੀ ਉਹ ਅਸੀਂ ਭੁਗਤਣ ਨੂੰ ਤਿਆਰ ਹੈਗੇ। ਇਹ ਬਿਲਕੁਲ ਸੱਚਾਈ ਹੈ। ਇਹ ਸਾਡੇ ਵਿੱਚ ਆਪਸ ਦੇ ਵਿੱਚ ਗੱਲ ਹੋਈ ਸੀ। ਇਹ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਤੋਂ ਪਹਿਲਾਂ ਦੀ ਗੱਲ ਹੈ। ਅਸੀਂ ਉਦੋਂ ਮੈਂ ਪਾਰਟੀ ਵਾਸਤੇ ਕੰਮ ਕੀਤਾ ਹੈ। ਬਲਕਾਰ ਸਿੱਧੂ ਨਾਲ ਪੁਰਾਣੀ ਜਾਣ ਪਛਾਣ ਸੀ, ਸਾਡੇ ਪਰਿਵਾਰ ਨਾਲ ਪੁਰਾਣੇ ਰਿਲੇਸ਼ਨ ਸੀ ਇਹਦੇ। ਅਸੀਂ ਇਸ ਕਰਕੇ ਇਹਦੇ ਨਾਲ ਤੁਰੇ ਸੀ, ਕੋਈ ਅਸੀਂ ਆਮ ਆਦਮੀ ਪਾਰਟੀ ਕਰਕੇ ਨਹੀਂ ਤੁਰੇ ਸੀ। ਲੋਕਾਂ ਦੀ ਸੋਚ ਸੀ ਵੀ ਆਮ ਆਦਮੀ ਪਾਰਟੀ ਇੱਕ ਬਹੁਤ ਵਧੀਆ ਪੰਜਾਬ ਦੇ ਵਿੱਚ ਕੰਮ ਕਰੂਗੀ, ਪਰ ਕੰਮ ਤੁਸੀਂ ਅੱਜ ਦੇਖ ਰਹੇ ਹੋ, ਜਿਸ ਤਰ੍ਹਾਂ ਲੋਕਾਂ ਨਾਲ ਧੱਕੇਸ਼ਾਹੀਆਂ ਹੋ ਰਹੀਆਂ, ਧੱਕੇ ਪਰਚੇ ਦਰਜ ਹੋ ਰਹੇ ਹੈਗੇ। ਇਹ ਬਿਲਕੁਲ ਸੱਚਾਈ ਹੈਗੀ ਜੋ ਗੱਲਬਾਤ ਹੋਈ ਹੈ ਸਾਡੇ ਦੇ ਵਿੱਚ। ਪਰ ਜਿੰਨੀ ਕੁ ਇਹ ਗੱਲਬਾਤ ਆਈ ਹੈ, ਇਹ ਬਹੁਤ ਛੋਟਾ ਕਲਿੱਪ ਹੈ। ਜਿਹੜੀ ਪੂਰੀ ਆਡੀਓ ਹੈ ਉਹ ਤੁਹਾਨੂੰ ਮੈਂ ਦੇ ਦੂੰਗਾ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ। ਇਹਨੇ ਕੁਲਤਾਰ ਸੰਧਵਾਂ ਜੀ, ਜੋ ਕਿ ਅੱਜ ਵਿਧਾਨ ਸਭਾ ਦੇ ਸਪੀਕਰ ਆਪਣੇ ਪੰਜਾਬ ਦੇ, ਉਹਨਾਂ ਨੂੰ ਵੀ ਬਹੁਤ ਅਪਸ਼ਬਦ ਬੋਲੇ, ਗਾਲਾਂ ਕੱਢੀਆਂ ਗਈਆਂ। ਜਿੰਨਾ ਰਾਮਗੜੀਆ ਭਾਈਚਾਰਾ ਹੈ, ਉਹਨਾਂ ਬਾਰੇ ਬਹੁਤ ਅਪਸ਼ਬਦ ਬੋਲੇ ਗਏ। ਇਹਨਾਂ ਨੇ ਸਾਡੇ ਜਿਹੜੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਹੈ ਜਤਿੰਦਰ ਭੱਲਾ ਜੀ, ਉਹਨਾਂ ਦੀ ਪੱਗ ਲਾਹੁਣ ਤੱਕ ਦੀ, ਉਹਨਾਂ ਦੇ ਜੁੰਡੇ ਖਿਲਾਰਨ ਤੱਕ ਦੀ ਗੱਲ ਕੀਤੀ ਇਹਨਾਂ ਨੇ, ਜਿਹੜੀਆਂ ਕਿ ਮੈਂ ਕੁਲਤਾਰ ਸੰਧਵਾਂ ਜੀ ਨੂੰ ਜਾ ਕੇ ਸੁਣਾ ਕੇ ਵੀ ਆਇਆ ਸੀ ਔਰ ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਸੀ ਵੀ ਤੂੰ ਇਹਨੂੰ ਜਨਤਕ ਨਾ ਕਰੀਂ, ਇਹਦੇ ਵਿੱਚ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ। ਬਲਕਾਰ ਸਿੱਧੂ ਜੀ ਨੇ ਕੋਈ ਵੀ ਬੰਦਾ ਇਹੋ ਜਿਹਾ ਨਹੀਂ ਵੀ ਜਿਹਨੂੰ ਬਖਸ਼ਿਆ ਹੋਵੇ, ਜਿਹੜਾ ਵੀ ਇਹਨਾਂ ਦੇ ਨਾਲ ਰਿਹਾ ਹੈਗਾ। ਅੱਜ ਤੋਂ ਤਕਰੀਬਨ ਡੇਢ ਸਾਲ ਪਹਿਲਾਂ, ਮੈਂ ਸਵਾ ਸਾਲ ਡੇਢ ਸਾਲ ਪਹਿਲਾਂ ਮੈਂ ਪਾਰਟੀ ਛੱਡ ਕੇ ਮੈਂ ਕਾਂਗਰਸ ਪਾਰਟੀ ਜੁਆਇਨ ਕਰ ਗਿਆ ਸੀ। ਉਸ ਤੋਂ ਪਹਿਲਾਂ ਮੈਂ ਬਲਕਾਰ ਸਿੱਧੂ ਜੀ ਦੇ ਨਾਲ ਸੀ। ਔਰ ਜਿਹੜੀ ਇਹ ਆਡੀਓ ਲੀਕ ਵੀ ਹੋਈ ਹੈ, ਇਹਦਾ ਹਾਲੇ ਤੱਕ ਵੀ ਮੈਨੂੰ ਇਹ ਨਹੀਂ ਪਤਾ ਹੈ ਵੀ ਇਹ ਆਡੀਓ ਲੀਕ ਕਿੱਥੋਂ ਹੋਈ ਹੈ, ਕਿਉਂਕਿ ਇਹ ਆਡੀਓ ਤਿੰਨ ਬੰਦਿਆਂ ਕੋਲੇ ਸੀ ਸਾਡੇ ਕੋਲੇ, ਇੱਕ ਮੇਰੇ ਕੋਲੇ, ਇੱਕ ਬਲਕਾਰ ਸਿੱਧੂ ਜੀ ਦੇ ਖੁਦ ਦੇ ਫੋਨ ਦੇ ਵਿੱਚ, ਔਰ ਤੀਸਰੀ ਮੈਂ ਇੱਕ ਆਮ ਆਦਮੀ ਪਾਰਟੀ ਦਾ ਸਾਡਾ ਸੀਨੀਅਰ ਲੀਡਰ ਹੈ ਰਾਮ ਹਲਕਾ ਰਾਮਪੁਰਾ ਫੂਲ ਦਾ, ਜਿਹਨੂੰ ਮੈਂ ਦਿੱਤੀ ਸੀ ਔਰ ਉਹਨੇ ਮੈਨੂੰ ਵਿਸ਼ਵਾਸ ਦਿਵਾਇਆ ਸੀ ਵੀ ਬਹੁਤ ਜਲਦੀ ਇਹ ਸੀਐਮ ਸਾਹਿਬ ਦੇ ਕੋਲੇ ਪਹੁੰਚੇਗੀ ਤੇ ਤੁਹਾਨੂੰ ਸਮਾਂ ਦਵਾਇਆ ਜਾਵੇਗਾ। ਵੀ ਜਿਹੜੀ ਉਹ ਪੂਰੀ ਆਡੀਓ ਹੈ, ਮੈਂ ਖੁਦ ਮਾਨਯੋਗ ਹਾਈ ਕੋਰਟ ਦੇ ਵਿੱਚ ਜਾਵਾਂਗਾ, ਉਸ ਦੀ ਇਹ ਤਫਤੀਸ਼ ਕਰਾਉਣ ਨਾ ਕਰਾਉਣ, ਉਹਦੀ ਜਾਂਚ ਮੈਂ ਖੁਦ ਕਰਵਾਵਾਂਗਾ ਔਰ ਮੈਂ ਲੋਕਾਂ ਦੇ ਸਾਹਮਣੇ ਇਸ ਚੀਜ਼ ਸੱਚਾਈ ਨੂੰ ਰੱਖਾਂਗਾ ਵੀ ਇਹਦੀ ਮਾਨਸਿਕਤਾ ਕਿੰਨੀ ਕੁ ਮਾੜੀ ਹੈ।
ਤਾਂ ਗੱਲ ਕੀ ਹੈ ਵੀ ਜਿਹੜਾ ਇਹਨਾਂ ਦਾ ਬਲਕਾਰ ਸਿੰਘ ਸਿੱਧੂ ਐਮਐਲਏ ਰਾਮਪੁਰਾ ਫੂਲ ਤੋਂ, ਉਸ ਬੰਦੇ ਨੇ ਕੁਲਤਾਰ ਸਿੰਘ ਸੰਧਵਾਂ ਨੂੰ ਗਾਲਾਂ ਕੱਢੀਆਂ ਨੇ। ਆਡੀਓ ਕਲਿੱਪ ਵਾਇਰਲ ਹੋ ਰਹੀ ਹੈ, ਉਹ ਤੁਸੀਂ ਸਾਰਿਆਂ ਨੇ ਸੁਣ ਲਈ ਹੋਣੀ ਹੈ। ਜਿਹੜਾ ਮਨਿੰਦਰਜੀਤ ਸਿੰਘ ਸਿੱਧੂ ਪੱਤਰਕਾਰ ਹੈ, ਉਹਦੇ ਤੇ ਉਹਨੇ ਪਰਚਾ ਕਰਵਾ ਦਿੱਤਾ ਬਲਕਾਰ ਸਿੰਘ ਸਿੱਧੂ ਨੇ। ਤਾਂ ਹੁਣ ਪਾੜ ਕਿਵੇਂ ਪਈ ਇਹਨਾਂ ਸਾਰਿਆਂ ਦੇ ਵਿੱਚ? ਕੁਲਤਾਰ ਸਿੰਘ ਸੰਧਵਾਂ ਨੂੰ ਉਹਨੇ ਗਾਲਾਂ ਕੱਢੀਆਂ ਨੇ ਤੇ ਲੋਕ ਹੁਣ ਇਹ ਕਹਿ ਰਹੇ ਨੇ ਕਿ ਇਹਨੂੰ ਪਾਰਟੀ ਦੇ ਵਿੱਚੋਂ ਕੱਢੋ, ਤੇ ਜੇਕਰ ਸੀਐਮ ਮਾਨ ਨਹੀਂ ਕੱਢਦੇ ਤਾਂ ਉਹਨਾਂ ਦੋਵਾਂ ਦੇ ਵਿੱਚ ਪਾੜ ਪੈਂਦੀ ਹੈ। ਤਾਂ ਹੁਣ ਪਿੱਛੇ ਇਹਦੇ ਰਾਜ ਕੀ ਹੈ? ਇਹਦੇ ਪਿੱਛੇ ਦਾ ਰਾਜ ਇਹ ਹੈ ਕਿ ਉਹਨਾਂ ਨੇ ਉਹਨੂੰ ਕੱਢਣਾ ਨਹੀਂ, ਤੇ ਦੂਜੇ ਪਾਸੇ ਕੁਲਤਾਰ ਸਿੰਘ ਸੰਧਵਾਂ ਸੀਐਮ ਮਾਨ ਨੂੰ ਕਹਿਣਗੇ ਕਿ ਭਾਈ ਮੈਨੂੰ ਤਾਂ ਇਹਨੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਤੀਆਂ ਨੇ। ਰੁਤਬਾ ਦੇਖੋ ਆਮ ਆਦਮੀ ਪਾਰਟੀ ਦਾ, ਮੈਂ ਤੁਹਾਨੂੰ ਕਿਹਾ ਸੀ ਦੋ ਸਾਲ ਹੋਰ ਹੈ, ਪਰ ਪਹਿਲਾਂ ਹੀ ਪਾੜ ਇਹਨਾਂ ਦੇ ਵਿੱਚ ਪੈਂਦੀ ਸ਼ੁਰੂ ਹੋ ਗਈ ਹੈ। ਇਹ ਤਾਂ ਰਹਿ ਗਈ ਇਹਨਾਂ ਦੀ ਪਾਰਟੀ ਦੀ ਗੱਲ, ਯਾਨੀ ਇਹ ਤਾਂ ਇੱਕ ਸੱਤਿਆਨਾਸ਼ ਮਾਰ ਦਿੱਤਾ ਇਹਨਾਂ ਨੇ ਆਪਣੇ ਹੀ ਵੱਡੇ ਲੀਡਰਾਂ ਦਾ, ਜਿਹੜਾ ਕਿ ਇਹਨਾਂ ਦੇ ਐਮਐਲਏ ਹੈ ਬਲਕਾਰ ਸਿੰਘ ਸਿੱਧੂ, ਉਹਦੇ ਬੰਨਿਓ ਯਾਨੀ ਪੂਰੀ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਹੁਣ ਦੂਜੇ ਪਾਸੇ ਆ ਜਾਓ ਭਾਈ ਅੰਮ੍ਰਿਤਪਾਲ ਸਿੰਘ ਤੇ। ਅੰਮ੍ਰਿਤਪਾਲ ਸਿੰਘ ਦੀ ਘੰਟੀ ਕਿਵੇਂ ਖੜਕ ਗਈ ਹੈ ਬਾਹਰ ਆਉਣ ਦੀ? ਦਰਅਸਲ ਇਹਨੂੰ ਵੀ ਬੜੇ ਧਿਆਨ ਦੇ ਨਾਲ ਸੁਣਨ ਦੀ ਲੋੜ ਆ ਸਾਡੇ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਬੜੇ ਲੰਬੇ ਸਮੇਂ ਤੋਂ ਇਹੀ ਗੱਲ ਸਾਰਿਆਂ ਦੇ ਜ਼ਿਹਨ ਦੇ ਵਿੱਚ ਰਹਿੰਦੀ ਹੈ ਕਿ ਅੰਮ੍ਰਿਤਪਾਲ ਸਿੰਘ ਬਾਹਰ ਕਦੋਂ ਆਊਗਾ। ਬਹੁਤ ਵੱਡੀ ਅਪਡੇਟ ਜਿਹੜੀ ਕਿ ਲੋਕਾਂ ਦੇ ਲਈ ਹੋਣ ਵਾਲੀ ਹੈ, ਕਿਉਂਕਿ ਦੇਖੋ ਅੰਮ੍ਰਿਤਪਾਲ ਸਿੰਘ ਨੂੰ ਕਦੋਂ ਤੱਕ ਖਤਰਾ ਮੌਜੂਦ ਹੈ। ਇਹੀ ਪੰਜਾਬ ਦੇ ਮੁੱਖ ਮੰਤਰੀ ਨੇ ਆਪਦੇ ਮੂੰਹ ਦੇ ਵਿੱਚੋਂ ਇਹ ਗੱਲ ਕਹੀ ਹੈ ਕਿ ਮੈਂ ਆਪਦੇ ਰਾਜ ਦੇ ਵਿੱਚ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦਿੰਦਾ। ਤਾਂ ਹੁਣ ਧਿਆਨ ਨਾਲ ਸੁਣ ਲਓ ਵੀ ਆਉਣਾ ਕਿਵੇਂ ਆ ਬਾਹਰ ਭਾਈ ਅੰਮ੍ਰਿਤਪਾਲ ਸਿੰਘ ਨੇ।
ਇੱਕ ਪਾਸੇ ਪੰਜਾਬ ਦੀ ਜਨਤਾ ਇਹਨਾਂ ਦੇ ਲੀੜੇ ਪਾੜੂਗੀ, ਇਹ ਵੀ ਤੁਹਾਡੇ ਸਾਹਮਣੇ ਆ, ਕਿਉਂਕਿ ਜਿਹੜੀਆਂ ਗਾਲਾਂ ਕੱਢੀਆਂ ਨੇ ਉਹ ਕੱਲੇ ਕੁਲਤਾਰ ਸਿੰਘ ਸੰਧਵਾਂ ਨੂੰ ਨਹੀਂ ਕੱਢੀਆਂ, ਉਹ ਬਹੁਤ ਸਾਰੇ ਦਾ ਲੀਡਰਾਂ ਨੂੰ, ਪੰਜਾਬ ਦੀਆਂ ਮਾਵਾਂ ਭੈਣਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਯਾਨੀ ਗਾਲਾਂ ਕੱਢੀਆਂ ਉਸ ਬੰਦੇ ਨੇ ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਬਲਕਾਰ ਸਿੰਘ ਸਿੱਧੂ, ਇਹਨਾਂ ਦਾ ਐਮਐਲਏ ਆ ਰਾਮਪੁਰਾ ਫੂਲ ਤੋਂ, ਜਿਹਦੀ ਮੈਂ ਤੁਹਾਨੂੰ ਗੱਲ ਦੱਸ ਰਿਹਾ ਸੀ। ਤਾਂ ਹੁਣ ਪੰਜਾਬ ਦੇ ਵਿੱਚ ਇਹ ਪਾਰਟੀ ਦਾ ਖਤਮ ਹੋਣਾ ਬਈ ਤੈਅ ਹੈ। ਕਿਉਂ ਤੈਅ ਹੈ? ਮੁੱਖ ਮੰਤਰੀ ਦੀ ਬੇਲਗਾਮ, ਯਾਨੀ ਇਹਨਾਂ ਦੀ ਜਿਹੜੀ ਸਰਕਾਰ ਹੈ ਇਹ ਬੇਲਗਾਮ ਹੈ। ਨਾ ਤਾਂ ਕੋਈ ਐਮਐਲਏ ਯਾਰ, ਨਾ ਕੋਈ ਇਹਨਾਂ ਦਾ ਮੰਤਰੀ, ਕੋਈ ਦੇਖਿਆ ਤੁਸੀਂ ਚੰਗਾ ਕੰਮ ਕਰਦਾ? ਇਹਨਾਂ ਨੂੰ ਤਾਂ ਬਸ ਇੱਕ ਗੱਲ ਥਿਆਈ ਹੈ, Amritpal Singh ਨੂੰ ਅੰਦਰ ਰੱਖਣਾ ਜੀ, ਬਸ ਆਹੀ ਮੁੱਦਾ ਸਾਡਾ, ਹੋਰ ਹੈ ਨਹੀਂ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਚਿੱਟਾ ਕਿਵੇਂ ਵਿਕ ਰਿਹਾ, ਉਹ ਮੁੱਦਾ ਨਹੀਂ ਹੈਗਾ। ਪੰਜਾਬ ਦੇ ਵਿੱਚ ਪਾਣੀ ਕਿਹੋ ਜਿਹਾ ਸਾਡੇ, ਕਿਵੇਂ ਜ਼ਹਿਰੀਲਾ ਪਾਣੀ ਹੋ ਕੇ ਲੋਕ ਮਰ ਰਹੇ ਨੇ, ਉਹ ਮੁੱਦਾ ਨਹੀਂ ਹੈਗਾ। ਰੁਜ਼ਗਾਰੀ ਬੇਰੁਜ਼ਗਾਰੀ ਕਿੰਨੀ ਹੈ, ਗਰੀਬ ਮਰ ਰਿਹਾ ਪੰਜਾਬ ਦੇ ਵਿੱਚ, ਇਹ ਮੁੱਦੇ ਨਹੀਂ ਹੈਗੇ। ਬੰਦੀ ਸਿੰਘਾਂ ਦਾ ਮੋਰਚਾ ਲੱਗਾ, ਜਿਹੜਾ ਸੀਐਮ ਮਾਨ ਕਹਿੰਦਾ ਸੀ ਮੈਂ ਬੰਦੀ ਸਿੰਘਾਂ ਨੂੰ ਮਤੇ ਪਾ ਕੇ ਲੈ ਕੇ ਆਉਂਗਾ, ਇਹ ਮੁੱਦਾ ਨਹੀਂ। ਤਾਂ ਦੂਜੇ ਪਾਸੇ ਕਿਸਾਨੀ ਰੁਲ ਰਹੀ ਹੈ, ਇਹ ਮੁੱਦੇ ਨਹੀਂ ਯਾਰ। ਤੇ ਫੇਰ ਪੰਜਾਬ ਦੀ ਸਰਕਾਰ ਕਿੱਡੀ ਨਿਖਿੱਧੀ ਹੈ। ਇਹਨਾਂ ਦੇ ਐਮਐਲਏ ਤੋਂ ਤੁਹਾਨੂੰ ਸਾਫ਼ ਨਜ਼ਰ ਆਉਂਦਾ ਹੈ ਕਿ ਹੁਣ ਇਹਨਾਂ ਦੀ ਸਰਕਾਰ ਵੀ ਖਤਮ ਹੈ। ਨਾ ਤਾਂ ਦੇਖੋ ਸੱਜਣੋ, ਜਿੰਨੇ ਵੀ ਸਾਡੇ ਪੰਜਾਬੀ ਭੈਣ ਭਰਾ ਮੈਨੂੰ ਸੁਣਦੇ ਹੋ, ਸੀਰੀਅਸ ਜਿਹੜੀ ਗੱਲ ਹੈ, ਨਾ ਤਾਂ ਇਹ ਦੋ ਹਜ਼ਾਰ ਸਤਾਈ ਦੇ ਵਿੱਚ ਆਉਣੇ ਆ, ਇਹਨਾਂ ਨੂੰ ਵੀ ਪਤਾ ਵੀ ਅਸੀਂ ਨਹੀਂ ਆਉਂਦੇ। ਦੂਜੇ ਪਾਸੇ ਇਹਨਾਂ ਨੇ ਹੁਣ ਇੱਕੋ ਹੀ ਧਾਰ ਰੱਖੀ ਹੈ, ਚਾਹੇ ਤਾਂ ਕਿਸੇ ਦੀਆਂ ਮਾਵਾਂ ਭੈਣਾਂ ਨੂੰ ਗਾਲਾਂ ਕੱਢਣੀਆਂ, ਚਾਹੇ ਕਿਸੇ ਦੇ ਉੱਤੇ ਪਰਚੇ ਕਰਾਉਣੇ ਨੇ, ਤੇ ਚਾਹੇ ਕਿਸੇ ਦੇ ਉੱਤੇ ਕੋਈ ਹੋਰ ਇਹਨਾਂ ਨੇ ਜ਼ੁਲਮ ਕਰਨਾ, ਉਹ ਦੱਬ ਕੇ ਕਰਨਾ ਬਾਈ। ਇਹਨਾਂ ਨੂੰ ਲੱਗਦਾ ਵੀ ਅੰਮ੍ਰਿਤਪਾਲ ਨੂੰ ਅੰਦਰ ਰੱਖ ਲਾਂਗੇ, ਪਰ ਨਹੀਂ, Amritpal Singh ਗੁਰੂ ਦੀ ਕਿਰਪਾ ਦੇ ਨਾਲ ਬਾਹਰ ਆਉਣ ਜਾ ਰਹੇ ਨੇ ਤੇ ਇਹਨਾਂ ਬੈਰੀਆਂ ਦੇ ਸਾਹਮਣੇ, ਤੁਹਾਡੇ ਸਾਹਮਣੇ ਗਰਜਣਗੇ ਉਹ ਪੰਜਾਬ ਦੇ ਅੰਦਰ। ਇਹ ਵਾਅਦਾ ਤੁਹਾਡੇ ਨਾਲ ਮੇਰਾ, ਕਿਉਂਕਿ ਇਹਨਾਂ ਦੇ ਆਪਸ ਦੇ ਵਿੱਚ ਜਿਹੜੀ ਪਾੜ ਪਈ ਹੈ, ਦਰਅਸਲ ਮੇਰਾ ਵੀਰ ਇਹਨੂੰ ਸੀਰੀਅਸ ਨਾਲ ਸਮਝੋ ਕਿ ਹੋਇਆ ਕੀ ਹੈ ਮਾਮਲਾ। ਇਹਨਾਂ ਦੇ ਵਿੱਚ ਆਪਸ ਵਿੱਚ ਜਿਹੜੀ ਲੜਾਈ ਪੈ ਗਈ ਹੈ, ਹੁਣ ਇਹ ਆਪਸ ਵਿੱਚ ਯਾਨੀ ਗੁੱਥਮ ਗੁੱਥੀ ਹੋ ਜਾਣੀ ਹੈ, ਇਹਦੀ ਬਦਲੀ ਕਰ ਦਿਓ ਜੀ, ਇਹਨੂੰ ਕੱਢ ਦਿਓ ਜੀ, ਇਹਨੂੰ ਮਾਰ ਦਿਓ ਜੀ, ਇਹਤੇ ਪਰਚਾ ਕਰਾ ਦਿਓ ਜੀ। ਇਸੇ ਕਾਰਨ ਇਹਨਾਂ ਦੀ ਸਾਰੀ ਪਾਰਟੀ ਤਹਿਸ ਨਹਿਸ ਹੋ ਜਾਣੀ ਹੈ। ਤੇ ਦੂਸਰੇ ਪਾਸੇ ਉਧਰੋਂ ਪਟੀਸ਼ਨ ਲੱਗ ਕੇ Amritpal Singh ਬਾਹਰ ਆਉਣ ਜਾ ਰਹੇ ਨੇ। ਸਾਰੇ ਹੀ ਸੱਜਣਾਂ ਨੂੰ ਧੰਨਵਾਦ ਮੇਰਾ, ਔਰ ਜਿੰਨੇ ਵੀ ਭੈਣ ਭਰਾ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਆਉਣ ਵਾਲਾ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।